ਆਪਾਂ ਨਵੀਂ ਵੀਡੀਓ ਅਪਲੋਡ ਕਰਨੀ ਸ਼ੁਰੂ ਕੀਤੀ ਹੈ। ਜਿਸ ਕਿਸੇ ਵੀਰ ਨੇ ਵੀਡੀਓ ਬਣਾਉਣੀ ਚਾਹੁੰਦੇ ਆਪਣੇ ਤੋਂ, ਜਾਇਜ਼ ਰੇਟਾਂ ਤੇ ਵੀਡੀਓ ਬਣੂਗੀ ਬਿਲਕੁਲ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਮੋਬਾਈਲ ਨੰਬਰ 9814477161। ਤੇ ਨਾਲ ਹੀ ਜਿਹੜੇ ਕਿਸਾਨ ਭਰਾਵਾਂ ਦੇ ਪਸ਼ੂ 2-4 ਸਾਲ ਤੋਂ ਰਿਪੀਟਰ ਆ, ਗੱਭਣ ਨਹੀਂ ਰਹਿੰਦੇ, ਮੱਝਾਂ ਜਾਂ ਗਾਵਾਂ ਘੋੜੀਆਂ, ਉਹਨਾਂ ਰਿਪੀਟਰ ਪਸ਼ੂਆਂ ਦਾ ਆਪਾਂ ਗਰੰਟੀ ਨਾਲ 100% ਪੱਕਾ ਹੱਲ ਕਰਦੇ ਆ। ਆਪਣੇ ਕੋਲ ਮੈਡੀਸਨ ਮਿਲਦੀ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕੋਰੀਅਰ ਕਰਦੇ ਆ। ਰਿਪੀਟਰ ਪਸ਼ੂਆਂ ਦਾ ਰਿਜ਼ਲਟ ਦੇਖਣਾ, ਉਹ ਆਪਣੇ ਫੇਸਬੁੱਕ ਪੇਜ ਤੇ ਜਾਂ ਇੰਸਟਾਗ੍ਰਾਮ ਤੇ ਜਾ ਕੇ ਫੁੱਲ ਵੀਡੀਓ ਦੇਖ ਸਕਦੇ ਆ Dr Amrik Dhaliwal ਦੇ ਨਾਂ ਤੇ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਅੱਜ ਦੀ ਵੀਡੀਓ ਬਣਾਉਣ ਲੱਗਿਆ ਭਾਈ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਬਾਈ ਲਾਭ ਸਿੰਘ ਦੇ ਘਰੇ। ਬਾਈ ਲਾਭ ਸਿੰਘ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਵੀਡੀਓ ਬਣਾਉਣ ਲੱਗੇ ਆਪਾਂ। ਦੋ ਵਹਿੜਾਂ, ਇੱਕ ਤੋਕੜ ਵਹਿੜ 5 ਕਿਲੋ ਦੁੱਧ, ਇੱਕ ਤੋਕੜ ਗੱਭਣ ਵਹਿੜ ਚੰਗੇ ਦੁੱਧ ਦੇ ਰਿਕਾਰਡ ਵਾਲੀ। ਦੋ ਵਹਿੜਾਂ ਦੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਆਪਣਾ ਐਡਰੈਸ ਦੱਸ ਦਿਓ ਪੂਰਾ ਪ੍ਰੋਪਰ ਜੀ।
ਨਾਂ ਲਾਭ ਸਿੰਘ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ।
ਹਾਂਜੀ। ਮੋਬਾਈਲ ਨੰਬਰ ਦੱਸ ਦਿਓ ਜੀ।
9859 94435।
98559 94435।
94435।
ਪਿੰਡ ਰਾਊਕੇ ਕਲਾਂ, ਬਾਈ ਲਾਭ ਸਿੰਘ ਦੇ ਘਰੇ ਵੀਡੀਓ ਬਣਨ ਜਾ ਰਹੀ ਆ। ਇਹਦੇ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਜੀ। ਬਾਈ ਜੀ ਇੱਕ ਨੰਬਰ ਦੀ ਡਿਟੇਲ ਆਪਾਂ ਬਾਈ ਤੋਂ ਲੈ ਲਈਏ। ਬਾਈ ਜੀ ਸ਼ਾਰਟ ਦੇ ਵਿੱਚ ਹੀ ਬੋਲਣਗੇ ਕਿਉਂਕਿ ਵੀਡੀਓ ਦੇ ਵਿੱਚ ਜ਼ਿਆਦਾ ਪਹਿਲਾਂ ਕਿਤੇ ਬਾਈ ਜੀ ਆਏ ਨਹੀਂਗੇ, ਤੇ ਬਾਕੀ ਤੁਹਾਨੂੰ ਸਾਰੀ ਡਿਟੇਲ ਆਪਾਂ ਹੀ ਦੱਸਾਂਗੇ। ਬਾਈ ਜੀ ਇੱਕ ਨੰਬਰ ਦੀ ਡਿਟੇਲ ਜਿੰਨੀ ਵੀ ਤੁਸੀਂ ਸ਼ਾਰਟਕਟ ਦੇ ਵਿੱਚ ਦੱਸ ਸਕਦੇ ਆ। ਕਿੰਨਾ ਦੁੱਧ ਹੈ ਥੱਲੇ ਜੀ? 5 ਕਿਲੋ ਜੀ। 5 ਕਿਲੋ ਦੁੱਧ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਹੋ ਗਏ ਉਹਨੇ ਘੱਟੋ ਘੱਟ 5-6 ਮਹੀਨੇ।
5-6 ਮਹੀਨੇ। ਟੀਕਾ ਭਰਿਆ ਵਾ ਜੀ ਇਹਦੇ?
ਟੀਕਾ ਭਰਿਆ, ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਟੀਕਾ ਭਰੇ ਨੂੰ। ਜਿਹੜਾ ਵੀ ਵੀਰ ਭਰਾ ਜੀ ਆਪਣੇ ਨਾਲ ਸੌਦਾ ਕਰਦਾ ਫੋਨ ਤੇ ਜੀ, ਉਹ ਆਪਣੇ ਘਰੇ ਆ ਕੇ ਚੋ ਸਕਦਾ ਦੋ ਤਿੰਨ ਟਾਈਮ ਜੀ?
5 ਕਿਲੋ ਜੋਖਣਾ ਦੁੱਧ ਆ ਜੀ ਪੂਰਾ।
ਪੂਰਾ ਪੂਰਾ ਕੰਡੇ ਵਾਲਾ ਦੁੱਧ ਨਿਕਲੂਗਾ ਜੀ। ਚੋਣ ਨੂੰ ਸੀਲ ਲੱਗ ਗਿਆ ਜੀ।
ਪੂਰੀ ਸੀਲ ਨਾਲ।
ਤੋਰ ਕੇ ਦਿਖਾ ਦਈਏ ਜੀ। ਬਾਈ ਜੀ ਕਹਿੰਦੇ ਜੀ 5 ਕਿਲੋ ਦੁੱਧ ਆ ਕੰਡੇ ਵਾਲਾ, ਇੱਕ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ ਜੀ। ਸੀਲ ਸਲੱਗ ਵਹਿੜ ਬਹੁਤ ਆ, ਚੰਗੇ ਕੱਦ ਕਾਠ ਦੀ ਮਾਲਕਣ ਆ ਵਹਿੜ। ਸੱਜਰ ਦਾ ਬਾਈ ਕੋਈ ਰਿਕਾਰਡ ਪਤਾ ਇਹਦਾ, ਕਿੰਨਾ ਦੁੱਧ ਦਿੱਤਾ ਇਹਨੇ?
28 ਕਿਲੋ ਦਿੱਤਾ ਸਾਡੇ ਕੋਲ।
27-28 ਕਿਲੋ ਜੀ। ਠੀਕ ਹੈ ਜੀ, 27-28 ਕਿਲੋ ਸੱਜਰ ਨੇ ਦੁੱਧ ਦਿੱਤਾ ਜੀ ਇਹਨੇ। ਹੁਣ ਦੂਜੇ ਸੂਏ ਸੂਈ ਵੀ ਹੈ ਜੀ?
ਹਾਂਜੀ, ਦੂਜੇ ਸੂਈ ਹੈ।
ਦੂਜੇ ਸੂਏ ਸੂਈ ਵੀ ਹੈ ਜੀ। ਬਾਈ ਥਣਾਂ ਥੁਣਾਂ ਦੀ ਓਕੇ ਆ?
ਸਾਰਾ ਕੁਝ ਓਕੇ ਆ ਬਈ।
ਚਾਰ ਹੀ ਥਣ ਆ, ਕੋਈ ਫੋੜ ਛਾਕ ਨਹੀਂ ਜੀ। 5 ਕਿਲੋ ਦੁੱਧ ਆ, ਦੂਜੇ ਸੂਏ ਆ, ਸੱਜਰ ਦਾ 27-28 ਲੀਟਰ ਦਾ ਰਿਕਾਰਡ ਹੈ ਇਹਦਾ। ਇਹਦੀ ਕੀ ਡਿਮਾਂਡ ਕਰਦੇ ਆ ਆਪਾਂ ਜੀ, ਜਾਇਜ਼ ਜਿਹਾ ਮੁੱਲ?
ਇਹਦਾ 20,000 ਰੁਪਈਆ।
20,000 ਰੁਪਏ ਦੇ ਵਿੱਚੋਂ ਮਾਣ ਤਾਨ ਹੋਊਗਾ ਜੀ?
ਮਾਣ ਤਾਨ ਕਰਦੇ ਆ।
20,000 ਰੁਪਏ ਡਿਮਾਂਡ ਹੈ ਇਹਦੀ ਜੀ, 20,000 ਦੇ ਵਿੱਚੋਂ ਇਹਦਾ ਮਾਣ ਤਾਨ ਹੋਊਗਾ। ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਸਾਰੇ ਸਾਈਡਾਂ ਤੋਂ ਜੀ। ਆਪਣਾ ਕੰਮ ਆ ਤੁਹਾਨੂੰ ਪਸ਼ੂ ਦਿਖਾਉਣ ਦਾ, ਬਾਕੀ ਤਸੱਲੀ ਪਰਖ ਤੁਸੀਂ ਆ ਕੇ ਆਪ ਕਰਨੀ ਆ। ਬਾਈ ਜੀ ਕਹਿੰਦੇ ਆਪਣੇ ਘਰ 2 ਟਾਈਮ 4 ਟਾਈਮ ਤੁਸੀਂ ਚਵਾਈ ਕਰ ਸਕਦੇ ਆ। ਥਣ ਪੂਰਾ ਰੁੱਗ ਰੁੱਗ ਦਾ ਮੁੱਠੀ ਵਾਲਾ ਥਣ ਲੱਗਿਆ ਜੀ। ਚੰਗੇ ਕੱਦ ਕਾਠ ਵਾਲੀ ਵਹਿੜ ਆ। ਜੇ ਵਹਿੜ ਦੀ ਹੋਰ ਪੂਰਾ ਸੰਭਾਈ ਹੋ ਜੇ, ਦੁੱਧ ਵੀ ਵੱਧ ਜੂਗੀ। ਬਾਕੀ ਜਿਵੇਂ ਬਾਈ ਦੱਸ ਰਹੇ ਆ ਵੀ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ, ਜੇ ਇਸੇ ਟੀਕੇ ਤੇ ਗੱਭਣ ਨਿਕਲਦੀ ਆ ਤਾਂ ਫਿਰ ਤਾਂ ਬਹੁਤ ਵਧੀਆ ਗੱਲ ਬਣ ਜੂ ਬਾਈ ਜੀ। ਬਾਈ ਜੀ, ਕੋਈ ਸੀਮਨ ਦਾ ਰਿਕਾਰਡ ਪਤਾ ਇਹਦਾ?
ਨਹੀਂ, ਕੋਈ ਪਤਾ ਨਹੀਂ ਬਈ।
ਸੀਮਨ ਦਾ ਨਹੀਂ ਪਤਾ ਜੀ। ਠੀਕ ਹੈ ਜੀ। ਹਾਂ, ਆ ਜਾਓ ਜੀ, 2 ਨੰਬਰ ਦੀ ਡਿਟੇਲ ਲੈ ਲਈਏ ਆਪਾਂ। ਬਾਈ ਜੀ, ਇਹ ਕਿੰਨਵੇਂ ਸੂਏ ਆ ਜੀ?
ਇਹ ਦੂਜੇ ਸੂਏ ਗੱਭਣ ਆ, ਦੂਜੇ ਸੂਏ।
ਦੂਜੇ ਸੂਏ ਨੂੰ ਗੱਭਣ ਆ, ਪਹਿਲਾ ਸੂਆ ਸੂਈ ਵੀ ਆ।
ਹਾਂਜੀ। ਪਹਿਲਾ ਸੂਏ ਵੀ।
ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਹੈ ਜੀ ਇਹ?
ਇਹ ਹੈਗੀ 3.75 ਮਹੀਨੇ ਗੱਭਣ।
3.75 ਮਹੀਨੇ ਦੀ ਗੱਭਣ ਆ ਜੀ। ਇੱਕ ਆਪਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸ ਦਈਏ ਜੀ, ਜੇ ਤੁਹਾਡਾ ਇਸ ਵਹਿੜ ਦਾ ਸੌਦਾ ਹੁੰਦਾ ਜੀ ਤੇ ਤੁਸੀਂ ਡਾਕਟਰ ਵੀਰ ਨੂੰ ਆਪਦੇ ਨੂੰ ਨਾਲ ਲੈ ਕੇ ਆਉਣਾ, ਕਿਉਂਕਿ ਬਾਈ ਦੇ ਘਰੇ ਗੱਭਣ ਚੈੱਕ ਕਰਕੇ ਤੁਸੀਂ ਲਿਆ ਸਕਦੇ ਆ। ਡਾਕਟਰ ਵੀਰ ਨੂੰ ਨਾਲ ਲੈ ਕੇ ਆਪਣੇ ਨੂੰ ਬਾਈ ਦੇ ਘਰੇ ਚੈੱਕ ਕਰਾ ਕੇ ਲਿਆ ਸਕਦੇ ਆ। 3.75 ਮਹੀਨਿਆਂ ਦੀ ਗੱਭਣ ਆ ਜੀ, ਦੂਜੇ ਸੂਏ ਨੂੰ ਗੱਭਣ ਆ। ਸੱਜਰ ਦਾ ਕੀ ਰਿਕਾਰਡ ਆ ਜੀ ਇਹਦਾ?
ਇਹਦਾ 27-28 ਕਿਲੋ ਦਿੱਤਾ ਹੈ।
ਇਹਦਾ ਵੀ 27-28 ਲੀਟਰ ਦਿੱਤਾ ਵਾ ਸੱਜਰ ਦਾ। ਆਪਣੇ ਘਰੇ ਸੂਈ ਸੀ ਪਹਿਲਾਂ?
ਘਰ ਦੇ ਦਿੰਦੇ ਹਾਂ, ਦੋਨੇ ਘਰ ਦੇ ਹੀ ਆ।
ਠੀਕ ਹੈ ਜੀ। ਹੁਣ ਦੁੱਧ ਦਿੰਦੀ ਹੈ ਜੀ ਇਹ?
ਨਹੀਂ, ਹੁਣ ਦੁੱਧ ਹੈ ਨਹੀਂ।
ਠੀਕ ਹੈ ਜੀ। ਦੁੱਧੋਂ ਕਿਉਂ ਛੱਡਤੀ ਪਹਿਲਾਂ ਜੀ?
ਦੁੱਧ ਚਾਰ ਚੋਂ ਮੁੱਕ ਗਿਆ ਸੀ।
ਠੀਕ ਹੈ ਜੀ।
ਹਾਂ, ਚਾਰ ਚੋਂ ਮੁੱਕ ਕੇ ਮੁੜ ਕੇ ਦੁੱਧ ਥੋੜ੍ਹਾ ਹੀ ਸੀਗਾ।
ਊਂ ਥਣਾਂ ਥੁਣਾਂ ਦੀ ਓਕੇ ਹੈ ਜੀ?
ਹਾਂ, ਸਾਰਾ ਕੁਝ ਓਕੇ।
ਸਾਨੂੰ ਨੇੜ ਤੋਂ ਦਿਖਾਉਣੇ ਆ ਜੀ। ਚਾਰ ਹੀ ਥਣ ਇਹਦੇ ਆ, ਕੋਈ ਫੋੜ ਸ਼ਾਕ ਇਹਦੇ ਵੀ ਨਹੀਂ। ਥਣ ਬਹੁਤ ਵਧੀਆ ਲੱਗਿਆ, ਚਾਰੇ ਥਣ ਅਲੱਗ-ਅਲੱਗ ਥਣ ਆ ਜੀ। ਬਾਈ ਜੀ ਕਹਿੰਦੇ ਚਾਰ ਦੀ ਸ਼ਾਰਟ ਹੋਣ ਨਾਲ ਦੁੱਧ ਘਟ ਗਈ, ਉਦੋਂ ਬਾਅਦ 'ਚ ਅਸੀਂ ਡਰਾਈ ਕਰਤੀ। ਬਾਕੀ ਥਣ ਚੈੱਕ ਕਰਾਉਂਦੀ ਆ, ਤੁਸੀਂ ਥਣ ਆ ਕੇ ਚਾਰੇ ਬਾਈ ਦੇ ਘਰੇ ਚੈੱਕ ਕਰ ਸਕਦੇ ਆ। ਥਣਾਂ ਦੇ ਵਿੱਚ ਕੋਈ ਵੀ ਫਾਲਟ ਨਹੀਂ ਗਾ। 3.75 ਮਹੀਨੇ ਦੀ ਗੱਭਣ ਆ ਜੀ। ਬਾਈ ਜੀ, ਤੋਰ ਕੇ ਦਿਖਾ ਦਈਏ ਜੀ। ਚੰਗੀ ਕੱਦ ਕਾਠ ਵਾਲੀ ਵਹਿੜ ਆ ਬਾਈ। ਇਸ ਤਰ੍ਹਾਂ ਦੀਆਂ ਵਹਿੜਾਂ ਬਹੁਤ ਟਾਮੀਆਂ ਟਾਮੀਆਂ ਹੁੰਦੀਆਂ, ਹਰੇਕ ਘਰਾਂ 'ਚ ਇਦਾਂ ਦੀ ਵਹਿੜ ਨਹੀਂ ਹੁੰਦੀ ਗੀ। ਬਾਈ, ਦੰਦਾਂ ਦਾ ਪਤਾ ਕੁਛ ਮੂੰਹ 'ਚੋਂ ਕਿਵੇਂ ਆਏ?
ਇਹਦਾ ਇੱਕ ਦੰਦ ਸਿੱਟਿਆ ਯਾਰ ਕਹਿੰਦੇ।
ਇੱਕ ਦੰਦ ਸਿੱਟਿਆ ਹੁਣ ਜੀ। ਦੰਦ ਬਾਈ ਜੀ ਕਹਿੰਦੇ ਹੁਣ ਸਿੱਟ ਚੌਕੀ ਹੋਈ ਹੈ ਕਿਵੇਂ?
ਵੀ ਮੈਂ ਨਹੀਂ ਵੇਖਿਆ ਜੀ, ਮੈਂ ਮੁੰਡੇ ਨੇ ਕਿਸੇ ਵੇਖਿਆ ਸੀ, ਉਹ ਕਹਿੰਦੇ ਇੱਕ ਦੰਦ ਸਿੱਟਿਆ ਮੈਂ।
ਓਕੇ ਜੀ।
ਹਾਂ, ਮੈਨੂੰ
ਦੰਦ ਹੈ ਜੀ ਹੁਣ ਸਿੱਟਿਆ। ਤੁਸੀਂ ਵੇਖੋ ਜੀ, ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਓ ਵੀ ਵਹਿੜ ਦਾ ਕੱਦ ਕਾਠ ਕਿੱਡਾ ਜੀ। ਤਿਆਰ ਹੋ ਕੇ ਵਹਿੜ ਜੀ ਗੁਰੂ ਸਾਹਿਬ ਉਮਰ ਵਾਲੀ ਘਰੇ ਲੱਖੋਂ ਤਾਂ ਜਾਣ ਵਾਲੀ ਵਹਿੜ ਆ ਜੀ। ਬਹੁਤ ਚੰਗੇ ਕੱਦ ਕਾਠ ਦੀ ਮਾਲਕਣ ਆ। ਵੇਲ ਵੀ ਵਹਿੜ ਦੀ ਬਹੁਤ ਆ, ਹਾਈਟ ਵੀ ਬਹੁਤ ਚੰਗੀ ਆ। ਬਸ ਇੱਕ ਥੋੜ੍ਹੀ ਜੀ ਫਿੱਕੀ ਫਿੱਕੀ ਆ, ਹੋਰ ਵਹਿੜ ਦੇ ਵਿੱਚ ਕੋਈ ਵੀ ਕੱਚ ਨਹੀਂ। ਜਿਹੜੇ ਕਿਸਾਨ ਭਰਾ ਘਰੇ ਚੰਗੀਆਂ ਵਹਿੜਾਂ ਲਾਉਣੀਆਂ ਚਾਹੁੰਦੇ ਆ ਜਾਂ ਚੰਗੇ ਗਾਂਹ ਬੱਚੇ ਪੈਦਾ ਕਰਨਾ ਚਾਹੁੰਦੇ, ਚੰਗੀ ਬਰੀਡ 'ਤੇ ਕੰਮ ਕਰਨਾ ਚਾਹੁੰਦੇ ਆ, ਆਹ ਵਹਿੜ ਉਹਨਾਂ ਨੂੰ ਨੋਰਮਲ ਰੇਟ 'ਤੇ, ਵਧੀਆ ਰੇਟ 'ਤੇ ਮਿਲ ਜਾਣੀ ਆ। ਚੰਗਾ ਤੁਸੀਂ ਇਹ ਤੋਂ ਬਰੀਡ ਵੀ ਪੈਦਾ ਕਰ ਸਕਦੇ ਆ, ਚੰਗਾ ਦੁੱਧ ਵੀ ਲੈ ਸਕਦੇ ਆ ਤੋਂ। ਸਾਰੇ ਪਾਸਿਓਂ ਵਹਿੜ ਤੁਹਾਨੂੰ ਮਤਲਬ ਪਰਫੈਕਟ ਹੀ ਪਰਫੈਕਟ ਹੈ ਜੀ ਇਹ, ਹਾਈਟ ਪੱਖੋਂ ਵੀ, ਦੁੱਧ ਪੱਖੋਂ ਵੀ, ਬਾਕੀ ਉਮਰ ਵੀ ਪਹਿਲਾ ਸੂਆ ਹੀ ਹੈ, ਦੂਜੇ ਸੂਏ ਨੂੰ ਤਾਂ ਅਜੇ ਗੱਭਣ ਹੋਈ ਵੀ ਹੈ ਜੀ। ਤੁਹਾਨੂੰ ਸਾਰੇ ਐਂਗਲਾਂ ਤੋਂ ਵੈੜ ਦਿਖਾ ਦਈਏ ਆਪਾਂ। ਬਾਈ ਜੀ, ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹ ਫੋਨ ਤੇ ਕਰ ਲਾਂਗੇ।
ਇਹਦੀ ਡਿਮਾਂਡ ਫੋਨ ਤੇ ਕਰ ਲਾਂਗੇ। ਇਹਦੀ ਡਿਮਾਂਡ ਬਾਈ ਜੀ ਕਹਿੰਦੇ ਫੋਨ ਤੇ ਕਰ ਲਾਂਗੇ। ਇਹਦਾ ਰੀਜ਼ਨ ਇਹ ਹੈ ਜੀ ਡਿਮਾਂਡ ਦੀ ਫੋਨ ਤੇ ਕਰਨ ਦਾ, ਵੀ ਬਾਈ ਨਾਲ ਮੇਰੀ ਪਹਿਲਾਂ ਆਫ ਕੈਮਰੇ 'ਚ ਗੱਲ ਹੋਈ ਸੀ ਵੀ ਇਹਦੀ ਡਿਮਾਂਡ ਫੋਨ ਤੇ ਕਰਾਂਗੇ। ਕਾਰਨ ਕੀ ਵੀ ਕਿਸੇ ਵੀਰ ਭਰਾ ਨੇ ਸਾਂਭ ਕੇ ਵੇਚਣੀ ਹੁੰਦੀ ਆ, ਵੀ 10 ਦਿਨ 20 ਦਿਨ ਸਾਂਭ ਕੇ ਵੇਚਣੀ ਹੁੰਦੀ ਆ, ਵੀ ਇਹਦਾ ਰੇਟ ਦਾ ਪਰਦਾ ਤਾਂ ਰੱਖਿਆ। ਇਹ ਨਹੀਂ ਗੱਲ ਕਿ ਇਹਦਾ ਫੋਨ ਤੇ ਰੇਟ ਕਰਾਂਗੇ ਕਿ ਰੇਟ ਜ਼ਿਆਦਾ ਕਰਾਂਗੇ ਵੀ ਤਾਂ ਨਹੀਂ ਇਹਦਾ ਰੇਟ ਕੀਤਾਗਾ। ਰੇਟ ਇਹਦਾ ਜਾਇਜ਼ ਹੋਊਗਾ, ਹਰੇਕ ਬੰਦੇ ਦੇ ਬਜਟ ਦੇ ਵਿੱਚ ਹੋਊਗਾ, ਕੋਈ ਵੀ ਵੀਰ ਭਰਾ ਫੋਨ ਲਾ ਸਕਦਾ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਤੁਸੀਂ ਮਿਲਾਉਣਾ। ਆਪਾਂ ਤੁਹਾਨੂੰ ਦੋਨੇ ਵੈੜਾਂ ਸਾਰੇ ਐਂਗਲਾਂ ਤੋਂ ਦਿਖਾ ਦਿੰਗਾ। ਵੈੜਾਂ ਦੋਨੇ ਬਹੁਤ ਚੰਗੀਆਂ ਜੀ, ਟੌਪ ਕਲਾਸ ਦੀਆਂ ਵੈੜਾਂ। ਜੇ ਕਿਸੇ ਬੰਦੇ ਨੇ ਬਰੀਡ ਤੇ ਕੰਮ ਕਰਨਾ, ਚੰਗੇ ਬੱਚੇ ਪੈਦਾ ਕਰਨ ਵਾਲੀਆਂ ਵੈੜਾਂ ਏ, ਚੰਗਾ ਦੁੱਧ ਦੇਣ ਵਾਲੀਆਂ ਸ਼ਮਤਾ ਰੱਖਦੀਆਂ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵੱਧ ਸਕੇ, ਤਾਂ ਕਿ ਜਿਨ੍ਹਾਂ ਭਰਾਵਾਂ ਨੂੰ ਚੰਗੇ ਜਾਨਵਰਾਂ ਦੀ ਲੋੜ ਆ, ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਮਿਲਾਂਗੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।